ਨਹੀਂ ਤਾਂ ਮਗਰੋਂ ਭਰੀਆਂ ਮੋੜ ਲਾ।
ਤੇਰਾ ਕੀ ਚੁੱਭਦਾ ਅੱਖਾਂ ਵਿੱਚ ਰੋਬ ਦੇ ਸਜੇ ਨੀ ਪੱਗ ਟੇਢੀ ਆ ਤੇ ਚਾਲ ਵਿੱਚ ਮੜਕਾਂ ਕੁੜੇ ਨੀ ਗੱਲ ਹੱਸ ਕੇ ਕਰਾਂਗੇ ਨਾ ਨਜਾਇਜ਼।
ਉਹ ਡੇਲੋ। So hello guys, welcome back to my new vlog. ਤੇ ਹੁਣ ਆਏ ਆਪਾਂ ਭੋਗ ਤੋਂ ਤੇ ਚੱਲੇ ਆ, ਗੰਨੇ ਟਰਾਲੀ ਭਰਨ ਲੱਗੇ ਨੇ। ਗੰਨੇ ਦੀ ਲੇਬਰ ਮਿਲ ਗਈ, ਤੀਜਾ ਦਿਨ ਅੱਜ, ਚੌਥਾ ਦਿਨ ਆ ਟਰਾਲੀ, ਅੱਜ ਚੌਥੇ ਦਿਨ ਟਰਾਲੀ ਭਰਦੇ ਨੇ। ਤਿੰਨ ਦਿਨਾਂ 'ਚ ਵੱਢਤਾ ਜੀ ਉਹਨਾਂ ਨੇ, ਦਿਹਾੜੀ ਤੇ ਆਪਾਂ ਨੇ ਕਰੀ ਸੀਗੀ। ਠੇਕੇ ਦੇ ਤਾਂ ਉੱਕੇ ਬੁੱਕੇ ਮੰਨੇ ਨਹੀਂ, ਗੰਨਾ ਆਪਣਾ ਸੂਰਾਂ ਨੇ ਬੜਾ ਖਰਾਬ ਕਰਤਾ ਜੀ। ਚਲੋ ਬਾਕੀ ਚੱਲਦੇ ਆ ਉੱਥੇ, ਤੁਹਾਨੂੰ ਦਿਖਾਉਣੇ ਆ। ਲੋ ਜੀ, ਟਰਾਲੀ ਤਾਂ ਲਈ ਆਉਂਦਾ ਇੱਧਰ ਨੂੰ, ਟਰਾਲੀ ਤਾਂ ਅੱਧੀ ਭਰ ਵੀ ਦਿੱਤੀ ਬੰਦਿਆਂ ਨੇ, ਬਸ ਅੱਜ ਹੀ ਹੱਕ ਦੇਣੀ ਆ ਇਹ, ਦੁਪਹਿਰ ਨੂੰ ਹੀ ਚਲਿਆ ਜਾਣਾ, ਸ਼ਾਮ ਨੂੰ ਸਿੱਧਾ ਉੱਥੇ ਲਾਵਾਂਗੇ ਟਰਾਲੀ। ਭਰਤੀ ਇਹਨੇ ਟਰਾਲੀ। ਉਹ ਤਾਂ ਗੰਨਾ ਬਥੇਰਾ ਸਾਫ ਆ, ਚੂ ਇਹਨੂੰ ਉਹ ਬੜਾ ਖਰਾਬ ਕਰਿਆ, ਕੀ ਉਹਨੂੰ ਕਹਿੰਦੇ ਨੇ, ਸੂਰ ਨੇ ਬੜਾ ਖਰਾਬ ਕਰਿਆ। ਬਾਕੀ ਤੁਹਾਨੂੰ ਉੱਥੇ ਦਿਖਾਉਣੇ, ਟਰਾਲੀ ਉੱਥੇ ਭਰਦੇ ਨੇ। ਇੱਕ ਰਾਹ ਵਾਲਾ ਖਰਾਬ ਆ, ਭਰੀ ਤਾਂ ਸਾਰੀ ਐਡੀ ਕੁ ਭਰੀ ਹੋਊ, ਜਿਵੇਂ ਕਹ ਲਓ ਦੂਜੀ ਭਰੀ ਨਾ ਤੀਜਾ ਹਿੱਸਾ ਹੋਊ ਯਾਰ, ਇੰਨੀ ਛੋਟੀ ਭਰੀ ਬਣੀ ਹੈ, ਸੂਰ ਨੇ ਇੰਨਾ ਖਰਾਬ ਕਰਿਆ ਗੰਨਾ। ਆਪਣੇ ਐਤਕੀ ਸੂਰ ਦੀ ਮਾਰ ਵਾਲੀ ਪਈ ਹੈ ਗੰਨੇ ਤੇ। ਦਸ ਵਿੱਘਿਆਂ ਚੋਂ ਮੰਨ ਲਓ ਵੀ ਤਿੰਨ ਵਿੱਘੇ ਤਾਂ ਖਤਮ ਹੀ ਕਰੇ ਪਏ ਨੇ ਸੂਰ ਨੇ। ਇੱਥੇ ਭਰਦੇ ਨੇ ਟਰਾਲੀ ਦੂਜੀ ਛੋਟੀ, ਬਸ ਟਰਾਲੀ ਭਰ ਜੇ ਦੁਪਹਿਰ ਨੂੰ ਫੁੱਲ ਹੋ ਜੂ। ਅੱਗੇ ਦਿਖਾਉਣੇ ਆ ਤੁਹਾਨੂੰ। ਉਹਦਾ ਗੰਨਾ ਡਿੱਗਿਆ ਪਿਆ ਨਾ, ਢਹਿਆ ਪਿਆ ਸਾਰਾ, ਸੂਰ ਦਾ ਖਰਾਬ ਕਰਿਆ ਹੋਇਆ। ਆ ਛੋਟੀ ਛੋਟੀਆਂ ਭਰੀਆਂ ਨੇ ਬੰਦੇ ਭਰਦੇ। ਲੈ ਦੂਜੀ ਭਰੀ ਨਾ ਇਹਦਾ ਤੀਜਾ ਹਿੱਸਾ ਹੀ ਆ, ਇੰਨੀ ਛੋਟੀ ਭਰੀਆਂ ਬਣੀਆਂ ਕਿਉਂਕਿ ਗੰਨਾ ਡਿੱਗਿਆ ਵਾਲਾ ਹੋਇਆ, ਡਿੱਗਣ ਕਰਕੇ ਸੂਰ ਦਾ ਖਰਾਬ ਕਰਿਆ। ਕਿਉਂ ਲੰਬੜਦਾਰ?
जमा ही खराब कर दिया है।
ਸੂਰ ਦਾ ਨਾਸ ਕਰਿਆ ਪਿਆ ਪੂਰਾ। ਆਹ ਦਿਖਾਉਂਦੇ ਆ ਉਧਰ ਗੰਨਾ ਕਿੰਨਾ ਨੁਕਸਾਨ ਹੋਇਆ ਇਹਦਾ। ਬਹੁਤ ਇਹਨਾਂ ਨੇ ਮਿਹਨਤ ਕਰੀ ਆ ਗੰਨੇ ਵਾਸਤੇ, ਕਿਉਂਟਣ ਨੂੰ ਗੰਨੇ ਨੂੰ ਉਜਾੜ ਕਰਿਆ ਪਿਆ ਜੀ। ਉਹ ਚੀਜ਼ ਤਾਂ ਉਜਾੜ ਹੀ ਕਰੀ ਪਈ ਸੀ। ਹੁਣ ਚਲੋ ਇੱਧਰ ਨੂੰ ਲੰਘ ਗਏ ਇਹ ਵੱਢਦੇ ਵੱਢਦੇ। ਇੱਕ ਟਰਾਲੀ ਹੋਰ ਦਸ ਵੀ ਤਿੰਨ ਹੋਣੀ ਚਾਹੀਦੀਆਂ ਸੀਗੀਆਂ, ਇੱਕ ਟਰਾਲੀ ਹੋਰ ਉਹ ਚੋਂ ਦੋ ਹੋ ਜਾਣਗੀਆਂ, ਪੰਜ ਟਰਾਲੀਆਂ ਹੋ ਜਾਣਗੀਆਂ, ਚਾਰ, ਅਜੇ ਤਾਂ ਇੱਕ ਹੋਰ ਹੋ ਜੇ ਹੋਈ, ਕਿਉਂਕਿ ਪਰ ਹੋ ਵੀ ਸਕਦੀ ਤੀਜੀ ਵੀ ਹੋ ਸਕਦੀ, ਤੀਜੀ ਪਰ ਅੱਧੀ ਹੋਊ, ਪੂਰੀ ਨਹੀਂ ਹੁੰਦੀ। ਐਵੇਂ ਗੰਨੇ ਦਾ ਨੁਕਸਾਨ ਵਾਲਾ ਹੋਇਆ ਹੋਇਆ।
ਐ ਹੋਇਆ ਪਿਆ। ਹੁਣ ਇਹ ਚੋਂ ਚੱਕਣਾ ਇਹਨਾਂ ਨੇ, ਚੱਕ ਕੇ ਇਹਨੂੰ ਸਫਾ ਸਾਫ਼ ਕਰਨ, ਫੇਰ ਇਹਨੂੰ ਕਿਉਂਟਣਾ। ਕੁਛ ਆਪਣਾ ਗੰਨਾ ਇੱਕ ਮਹੀਨਾ ਲੇਟ ਹੋ ਗਿਆ ਵੱਢਣ 'ਚ। ਇੱਕ ਮਹੀਨਾ ਪਹਿਲਾਂ ਇਹ ਗੰਨੇ ਦੀ ਵਢਾਈ ਹੋਣੀ ਜ਼ਰੂਰੀ ਸੀ, ਫਿਰ ਸੂਰ ਨੇ ਬੜਾ ਨੁਕਸਾਨ ਕਰਿਆ ਉਸ ਤੋਂ ਬਾਅਦ। ਹੁਣ ਸਾਢੇ ਸੱਤ ਸੌ ਨੂੰ ਲੇਬਰ ਕਰੀ ਹੋਈ ਹੈ, ਦਿਹਾੜੀ ਹੀ ਚੱਲਦੀ ਆ, ਠੇਕਾ ਸੈੱਟ ਨਹੀਂ ਹੈਗਾ। ਅੱਗੇ ਨੇ ਸੱਠ ਰੁਪਈਏ ਪੈਂਹਠ ਰੁਪਈਏ ਠੇਕਾ ਚੱਲਦਾ। ਲੋ ਜੀ ਟਰਾਲੀ ਲੈ ਕੇ ਚੱਲੀਏ। ਭਰ ਗਈ ਆ, ਖਰਾਬ ਵਾਲਾ ਹੋਇਆ ਸੀ ਕੰਮ ਆਪਣਾ। ਗੱਡੀ ਤਾਂ ਆਉਂਦੀ ਹੈ ਚਲਾਉਣੀ, ਗੱਡੀ ਲੈ ਚੱਲ, ਗੱਡੀ ਲੈ ਚੱਲ, ਮੋਟਰਾਂ ਲੈ ਚੱਲ ਉੱਧਰ ਚੱਲਿਆ। ਚੱਲ ਗੰਨਾ ਹੋ ਗਿਆ। ਹੁਣ ਕਿਉਂਟਣਾ ਦਾ ਪੈਣਾ ਹੀ ਆ ਗੰਨਾ ਇਹ, ਚਾਹੇ ਨੁਕਸਾਨ ਹੋਵੇ ਚਾਹੇ ਨਫਾ ਹੋਵੇ। ਪਰ ਸਾਢੇ ਸੱਤ ਸੌ ਰੁਪਈਆ ਦੇ ਕੇ ਨਾਲ ਇਹਨਾਂ ਨੂੰ ਰਾਸ਼ਨ ਪਾਣੀ ਸਾਰਾ ਕੁਝ ਦੇਣਾ ਤਾਂ ਬਰਾਬਰ ਬਰਾਬਰ ਜਿਹਾ ਕਰੂਗਾ ਗੰਨਾ। ਜਿਵੇਂ ਅੱਗੇ ਵਧੀਆ ਵਧੀਆ ਨਫਾ ਹੋ ਜਾਂਦਾ, ਉਹ ਚੀਜ਼ ਨਹੀਂ ਬਣਨੀ। ਤੁਸੀਂ ਇਹ ਹਿਸਾਬ ਲਾ ਲਓ, ਜੇ ਸੱਠ ਰੁਪਈਏ ਨੂੰ ਟਰਾਲੀ ਵੱਢਦੇ ਆ ਤਾਂ ਬਾਰਾਂ ਤੇਰਾਂ ਬਾਰਾਂ ਤੇਰਾਂ ਹਜ਼ਾਰ ਚ ਟਰਾਲੀ ਭਰਦੀ ਆ। ਹੁਣ ਇਹ ਆਪਣੀ ਟਰਾਲੀ ਅੱਜ ਅੱਜ ਦੀ ਦਿਹਾੜੀ ਪਾ ਕੇ ਅਠਾਈ ਹਜ਼ਾਰ ਚ ਭਰਨੀ ਆ, ਅਠਾਈ ਹਜ਼ਾਰ ਚ। ਗੰਨਾ ਆਪਣਾ ਹੋਊ ਦੋ ਸੌ ਕੁਆਂਟਲ ਦੇ ਲਵੇ ਤਵੇ। ਬਾਕੀ ਦੇਖਦੇ ਆ, ਉੱਥੇ ਲੈ ਕੇ ਚੱਲਦੇ ਆ ਇਹਨੂੰ। ਇਹ ਗੰਨਾ ਲਦਾਈ ਕਰਨੀ ਔਖੀ ਆ ਇਹ ਗੰਨੇ ਦੀ, ਕਿਉਂਕਿ ਇਹ ਛੋਟਾ, ਭਰੀਆਂ ਛੋਟੀਆਂ ਹੋ ਗਈਆਂ। ਨਹੀਂ ਤਾਂ ਦੋ ਭਰੀਆਂ ਆਉਂਦੀਆਂ, ਹੁਣ ਤਿੰਨ ਤਿੰਨ ਭਰੀਆਂ ਪਾਈਆਂ ਹੋਈਆਂ ਨੇ। ਲੋ ਜੀ ਲਾਈਟਾਂ ਚੈੱਕ ਕਰ ਲਈਏ, ਲਾਈਟਾਂ ਚੱਲਦੀਆਂ। ਇੱਕ ਆਹ ਜਿਹੜਾ ਪਤਲਾ ਰੱਸਾ ਇਹਨੂੰ ਵਿਚਾਲੇ ਕਰਾਂਗੇ। ਉਹ ਚਲਾ ਤਾਂ ਸਹੀ, ਬੰਦ ਕਿੱਧਰ ਨੇ ਦੇਖਣੀ ਨੇ, ਇੱਧਰ ਨਹੀਂ ਚੱਲਦੀਆਂ ਨੇ। ਇਹ ਟਰਾਲੀ ਆਪਣੀ ਲੈ ਕੇ ਗਿਆ ਸੀ ਕੋਈ, ਹੁਣ ਚੈੱਕ ਕਰਨੀ ਆ ਬਈ ਚੱਲਦੀਆਂ ਵੀ ਨੇ ਲਾਈਟਾਂ, ਫਿਰ ਨਹੀਂ ਤਾਂ ਆਪਾਂ ਨੂੰ ਰਾਹ 'ਚ ਤਕਲੀਫ ਹੋਵੇ। ਪਾਰਕ ਵੀ ਲਾ ਦੇ, ਪਾਰਕ ਲਾ ਦੇ, ਪਾਰਕ।
ਸਲਾਣਾ ਦੀ ਪਰਚੀ ਮਿਲੀ, ਉੱਥੇ ਲਾ ਆਉਂਦੇ ਆ। ਉਹਦਾ ਕੀ, ਬਾਅਦ ਚੋਂ ਪਰਚੀ ਮਿਲੂ ਨਹੀਂ ਦੇਣਗੇ, ਦੇਣਗੇ ਨਹੀਂ ਦੇਣਗੇ।
ਲੋ ਜੀ, ਕੱਪੜੇ ਬਦਲ ਲਈਏ। ਆਏ ਤਾਂ ਭੋਗ ਤੁਸੀਂ, ਮੈਂ ਤਿਆਰੀ ਕਰ ਲਈ ਨਾ। ਸਲੀਪਿੰਗ ਬੈਗ ਚੱਕ ਲਾਂਗੇ, ਸਲੀਪਿੰਗ ਬੈਗ ਦੀ ਲੋੜ ਪੈਣੀ ਮੈਨੂੰ ਤਾਂ ਬੜਾ ਬਿਹਤਰ ਐਤਕੀ ਚੱਕਣ ਦੀ ਲੋੜ ਹੀ ਨਹੀਂ ਪੈਣੀ। ਸਲੀਪਿੰਗ ਬੈਗ ਆਪਣੇ ਕੋਲ ਹੈਗਾ। ਸਿਲੰਡਰ ਭਰਾਉਣ ਵਾਲਾ ਸੱਚ ਬਈ, ਚਾਹ ਬਣਾਉਣ ਨੂੰ ਸਿਲੰਡਰ ਨਹੀਂ, ਉਹਨੂੰ ਕਹਿੰਦੇ ਆ ਗੁਰਿੰਦਰ ਨੂੰ, ਬਸ ਟਰਾਲੀ ਘੰਟੇ ਨੂੰ ਭਰ ਜੇ, ਸਿਲੰਡਰ ਵੀ ਭਰਾ ਕੇ ਲਿਆਈਏ। ਆਹ ਸਲੀਪਿੰਗ ਬੈਗ ਆਪਣਾ ਚੱਲ ਜਾਣਾ। ਸਲੀਪਿੰਗ ਬੈਗ ਨਾਲ ਚਾਰਜਰ ਪੁਆਇੰਟ ਉਹ ਤੇ ਟਰੈਕਟਰ ਤੇ ਲੱਗੇ ਹੋਏ ਨੇ। ਬਸ ਇੱਕ ਹੂਟਰ ਚਲਾਉਣ ਵਾਲਾ ਰਹਿੰਦਾ ਆਪਣਾ ਉੱਪਰਲਾ, ਉਹਦੀ ਸਪਲਾਈ ਕਰਦੇ ਆ ਜਾ ਕੇ। ਕਿਹੜਾ ਕੱਪੜੇ ਚੇਂਜ ਕਰ ਲਈਏ। ਲੋ ਜੀ, ਬੂਟ ਪਾਉਣਾ, ਚੱਲਦੇ ਆ ਦੁਬਾਰਾ ਖੇਤ ਹੀ। ਉਹ ਪਲੱਗ ਚੱਕਣਾ ਰਹਿ ਗਿਆ, ਖੜ ਜਾ, ਉਹਦੀ ਫਿਟਿੰਗ ਕਰੀ ਦਵਾਂਗੇ ਹੁਣ। ਆਹ ਪੁਆਇੰਟ ਫਿੱਟ ਕਰਨਾ ਹੁਣ, ਦੇਖਦੇ ਆ ਕਿੱਥੇ ਫਿੱਟ ਹੁੰਦਾ। ਪਹਿਲਾਂ ਕਿਰਾਂ ਚਲਾ ਕੇ ਦੇਖਦੇ ਆ ਵੀ ਚੱਲਦਾ ਵੀ ਆ। ਆਹ ਲਾਈਟ ਲੱਗੀ ਨਹੀਂ ਤਾਂ ਮਗਰੋਂ ਭਰੀਆਂ ਮੋੜ ਲਾ। ਲੈ ਵੀ ਬੰਦੇ ਕਹਿੰਦੇ ਵੀਡੀਓ ਬਣਾਓ ਸਾਡੀ,
अरे वीडियो बना के छुटो।
YouTube ਤੇ ਜਾਏਗੀ।
ई हमनी के सब लोग खत्म हो गई।
ਤੁਮ ਜਾਓਗੇ ਬਿਹਾਰ, ਕੈਨੇਡਾ, ਯੂਪੀ। ਉਹ ਵੀ ਦਾਵ ਲਾਉਣ ਲੱਗੇ ਨੇ ਹੁਣ ਟਰਾਲੀ ਦੀ। ਮਾਲ ਦਾ ਪਹਿਲਾਂ ਆਪਣਾ ਛੱਬੀ ਸਤਾਈ ਕੁਇੰਟਲ ਸੀਗਾ, ਦਸ ਪਾਲਾਂ ਲੱਗ ਗਈਆਂ, ਗਿਆਰਵੀਂ ਦਾਵ ਲਾਉਣ ਲੱਗੇ ਨੇ। ਲਓ ਜੀ, ਲਾਸਾਂ ਸਿੱਧੀਆਂ ਕਰਕੇ ਨਵੀਂ ਪਾਉਣੀ ਆ ਲਾਸ, ਪੁਰਾਣੀ ਤਾਂ ਟੁੱਟੀ ਪਈ ਆ। ਜਿੰਨਾਂ ਕੋਲ ਟਰਾਲੀ ਗਈ ਉਹਨਾਂ ਦਾ ਟੁੱਟ ਗਈ। ਹਿੱਸੇ ਨੂੰ ਪਾ ਦੇਣੇ ਆ ਥੱਲੇ, ਹਿੱਸੇ ਨੂੰ ਪਾ ਕੇ ਹੁੱਕ ਨੂੰ ਪਾ ਦਾਂਗੇ ਬਾਅਦ ਚ। ਉਸ ਹਿਸਾਬ ਨਾਲ ਖਿੱਚੀ ਜਾਊਗੀ। ਛੱਟ ਕਰਨ ਲੱਗਿਆ ਲਾਸਾਂ। ਲੋ ਜੀ, ਹਿੱਸੇ ਨੂੰ ਪਾਤੀ ਰੱਸਾ ਨਵਾਂ। ਬਲ ਤਾਂ ਰੱਸਾ ਪਹਿਲਾਂ ਨਾਲ ਟੁੱਟ ਗਿਆ ਸੀਗਾ। ਹਿੱਸੇ ਨੂੰ ਪਾ ਕੇ ਇੱਧਰ ਗੱਠ ਦੇ ਦੇਣੀ ਆ ਬਸ। ਆ ਗੱਠ ਤਾਂ ਆ ਗਈ। ਹਿੱਸੇ ਨੂੰ ਆ ਗਿਆ ਰੱਸਾ ਢਿੱਲਾ ਤਾਂ ਨਹੀਂ ਹੁੰਦਾ ਹੁਣ ਇਹ, ਗਾਂਹ ਤੋਂ ਕਸਿਆ ਵੀ ਜਾਣਾ ਇਹਨੇ। ਲੋ ਜੀ, ਹਿੱਸੇ ਨੂੰ ਪੈ ਗਏ ਰੱਸੇ ਤੇ ਇੱਕ ਵਿਚਾਲੇ ਪਾਉਣਾ ਰਹਿ ਗਿਆ ਹੁੱਕ ਨੂੰ, ਵਿਚਾਲੇ ਵੀ ਪਊਗਾ। ਤਿੰਨ ਪਾਲਾਂ ਲੱਗੀਆਂ ਨੇ, ਭਰੀ ਛੋਟੀ ਹੋਣ ਕਰਕੇ ਤਿੰਨ ਲਾਈਆਂ ਨੇ, ਇੱਕ ਦੋ ਤਿੰਨ, ਅੱਗੇ ਦੋ ਲੱਗਦੀਆਂ ਹੁੰਦੀਆਂ ਨੇ। ਹੁਣ ਇੱਕ ਰੱਸਾ ਵਿਚਾਲੇ ਵੀ ਪਊਗਾ।
ਹਜੇ ਵੀ ਲਾਲ ਆ। ਮੂਹਰੋਂ ਮਗਰੋਂ ਟਰੈਕਟਰ ਹੀ ਦੱਬਦਾ, ਮੂਹਰੋਂ ਟਰੈਕਟਰ ਉੱਠਣਾ ਜ਼ਰੂਰੀ ਆ।
ਦੇਖੀ ਫੁੱਲ ਟਾਇਰ ਦੇਖੀ।
ਚੱਲ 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 ਚੱਲ
ਦੇਖੀ।
ਚੱਲ, ਚੱਕ
ਦੇਖ ਲਓ, ਦੇਖ ਲਓ।
ਚੱਕ,
ਚੱਕੀ ਹੋਈ ਆ।
ਸਭ ਉੱਪਰ ਹੀ ਫੇਕ।
ਛੇ ਰੁਪਏ ਕਾ ਹੋਗਾ। ਉਹਨੂੰ ਆਪ ਕਰ ਅੱਛਾ ਉਹ ਤੋੜ ਦੇਣਗੇ ਤੇਰੀ ਫੇਰ ਤੂੰ।
ਨਹੀਂ, ਇੱਧਰ ਤਾਂ ਦੋ ਹੀ ਪੈਣਗੀਆਂ, ਹੁਣ ਫੇਰ ਚੱਲ ਕਸੀ ਜਾਊ ਉਧਰ ਕਹਦਾ। ਲੋ ਹੀ ਭਰਤੀ ਹੈ। ਲੋ ਹੀ ਬੋਤਲ ਤੇ ਸਲੀਪਿੰਗ ਬੈਗ ਚੱਕ ਲਿਆ, ਕੱਪੜੇ ਲਿਆ ਬਦਲ, ਟਰੈਕ ਸੂਟ ਚ ਆ ਗਏ ਆ। ਟਰਾਲੀ ਖੜੀ ਆ ਬਾਹਰ, ਚੱਲੇ ਆ। ਸ਼ਾਮ ਦੇ ਸਵਾ ਪੰਜ ਹੋ ਗਏ, ਬਸ ਚੱਲਦੇ ਆ, ਤੁਰਦੇ ਆ।
ਤੇਰਾ ਕੀ ਚੋਬਰਾ।
ਲੋ ਜੀ, ਵੀਡੀਓ ਸ਼ੂਟ ਹੋ ਰਹੀਆਂ ਨੇ ਪਹਿਲਾਂ ਤਾਂ। ਲੋ ਜੀ, ਵੀਡੀਓ ਸ਼ੂਟ ਕਰਨ ਵਾਸਤੇ ਰੁਕੇ ਆ ਭਾਈ, ਕਹਿੰਦੇ ਫੋਟੋ ਖਿਚਾਉਣੀ ਆ। ਲੋ ਜੀ, ਚੱਲੇ ਨੇ ਮੁੰਡੇ, ਰੀਲ ਬਣਾਤੀ ਉਹਨਾਂ ਦੀ।
ਇੰਜਣ ਦੀ ਭੜਕਾਂ ਕੁੜੇ, ਜਦੋਂ ਜੁੜਦੀ ਮੰਡੀਰ ਨਾ ਪੇ ਸੜਕਾਂ ਕੁੜੇ, ਲਾਵਾਂ ਐਨਕ ਤੇ ਅੱਖਾਂ ਵਿੱਚ ਰੋਬ ਦੇ ਸਜੇ ਨੀ, ਪੱਗ ਢੀਂਡੀ ਤੇ ਚਾਲ ਵਿੱਚ ਮੜਕਾਂ ਕੁੜੇ ਨੀ, ਗੱਲ ਹੱਸ ਕੇ ਕਰਾਂ ਜੇ ਨਾ ਨਜਾਇਜ਼ ਖੁੱਲਦੀ, ਦੇਖ ਲੈ ਸਟਾਈਲ ਸਾਡਾ ਟੁੱਕੇ ਫੁੱਲ ਨੀ ਮੈਂ ਕੀਤਾ।
ਰੋਜ਼ ਤੋਲਣ ਲੱਗੇ। ਆਓ ਮੈਂ ਕਿਆ ਘਬਰਾਣਾ, ਤੈਨੂੰ ਕੱਢ ਲੂੰਗਾ ਛੇਤੀ, ਵੈਰੀ ਬੋਲਣ ਲੱਗੇ। ਵੈਰੀ ਕਿੰਨੇ ਯਾਰ ਮੇਰੇ ਕਾਊਂਟ ਕਰਦੇ ਆ, ਰੌਂਦ ਤੋਲਣ ਲੱਗੇ। ਤੁਹਾਨੂੰ ਸਮਾਂ ਜਾਣਕਾਰੀ ਮੇਰੀ ਰੁੱਸੀ ਨੀ ਮਸ਼ੂਕ ਬੋਲਣਾ ਸੁਣਾਉਣੀ। ਓ ਯਾਰ ਇੰਡੀਆ ਲਾਇਸੈਂਸ ਸਾਰੇ ਅਸਲੇ, ਮੈਂ ਕਰਦਾ ਨਾ ਸ਼ੋਨੀ।
ਲੋ ਜੀ, ਡੇਹਲੋਂ ਪਹੁੰਚ ਗਿਆ, ਡੇਹਲੋਂ।
Disconnected.
ਡਿਸਕਨੈਕਟਡ ਕਿਵੇਂ ਹੋ ਗਿਆ?
Paired.
ਉਹ ਡੇਹਲੋਂ ਖੜੇ ਆ, ਤਾਰ ਲੈਣ ਵਗ ਗਿਆ ਉਹ, ਕਹਿੰਦਾ ਤਾਰ ਲੈ ਕੇ ਆਉਣਾ। ਸਾਡੇ ਮਗਰ ਹੀ ਆਉਂਦੀ ਟਰਾਲੀ ਆ, ਆਉਂਦਾ ਜੌਂਡੀਅਰ ਵਾਲਾ। ਘਟਾ ਦੇ, ਘਟਾ ਦੇ, ਘਟਾ ਦੇ। ਲੋ ਜੀ, ਲੁਧਿਆਣੇ ਜਾਮ 'ਚ ਪਹੁੰਚ ਗਏ ਆ। ਉਹ ਟਰੈਕਟਰ ਵਾਲੇ ਨੇ ਰਾਹ ਨਹੀਂ ਦਿੱਤਾ ਯਾਰ, ਜੌਂਡੀਅਰ ਵਾਲੇ ਨੇ ਤਾਂ ਹੁਣ ਪੰਦਰਾਂ ਵੀਹ ਮਿੰਟ ਪਹਿਲਾਂ ਹੁੰਦੇ ਰਹੇ। ਜਮਾਂ ਰਾਹ ਨਹੀਂ ਦਿੱਤਾ ਤੇ ਟਰਾਲੀ ਇੱਕ ਵਾਰ ਨੂੰ ਟੇਢੀ ਆ ਨਾ ਲੰਘਣ ਜੋਗੇ ਆਪਾਂ ਇੱਕ ਬਰਾਬਰ ਦੀ। ਲੋ ਜੀ, ਆਹ ਕੁਛ ਕਰਦੇ ਨੇ ਲੋਕ, ਮੁੜੀ ਪਤਾ ਨਹੀਂ ਕਿਉਂ ਜਾਂਦੇ ਨੇ ਹੁਣ, ਹੁਣ ਟਪਾ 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 ਹੀ ਮੁੜੀ ਜਾਂਦੇ ਨੇ। ਲੋ ਜੀ, ਇਹਦਾ ਗਿੱਲਾਂ ਹੀ ਜਾਮ 'ਚ ਫਸ ਗਏ, ਗਿੱਲਾਂ ਕੋਲੇ ਪਹੁੰਚੇ ਜੀ ਅਜੇ, ਗਿੱਲ ਨਹਿਰ ਕੋਲੇ, ਉੱਥੇ ਹੀ ਜਾਮ ਇੰਨਾ ਲੱਗਿਆ ਪਿਆ।
ਲੋਕੀ ਤਾਂ ਮਗਾਉਂਦੇ ਅਫਗਾਨ ਤੋਂ ਅਫੀਮ ਤੇ ਬੂਟੇ
ਲੁਧਿਆਣਾ ਪਾਰ ਕਰਨਾ ਵੀ ਰਾਤ ਨੂੰ ਬਹੁਤ ਔਖਾ, ਨਾਲੇ ਅੱਜ ਐਤਵਾਰ ਆ, ਫਿਰ ਵੀ ਦੁਨੀਆ ਦੇਖ ਲਓ ਕਿਵੇਂ ਫਿਰਦੀ ਆ ਕਾਵਾਂ ਵਾਂਗੂ। ਸਤਾਹਠ ਸਕਿੰਟ ਰਹਿ ਗਏ, ਪਹਿਲੀ ਬੱਤੀ ਤੇ ਆਏ ਆ, ਇਹ ਦੋ ਬੱਤੀਆਂ ਹੋਰ ਨੇ, ਤੀਜੀ ਬੱਤੀ ਤੋਂ ਮੁੜਨਾ ਆਪਾਂ ਨੇ। ਲੋ ਜੀ, ਜਾਮ ਤੋਂ ਤਾਂ ਨਿਕਲੇ, ਹੁਣ ਚੱਲੇ ਆ ਚੰਡੀਗੜ੍ਹ ਵਾਲੀ ਸਾਈਡ, ਚੰਡੀਗੜ੍ਹ ਵਾਲਾ ਬਾਈਪਾਸ ਨੂੰ, ਘਾਲੇ ਵਾਲੀ ਸਾਈਡ, ਪਾਵਾ ਡਾਕਟਰ ਵਾਲੀ ਸਾਈਡ ਆ ਗਏ ਆਪਾਂ। ਤਾਂ ਤੀਜੀ ਬੱਤੀ ਤੋਂ ਮੁੜਿਆ ਆਏ ਖੱਬੇ ਹੱਥ, ਸੱਜੇ ਹੱਥ ਨੂੰ।
ਤਾਰਦਾ ਤੇਰੇ ਗਨ ਪਾਊਡਰ ਖਵਾ ਕੇ
ਲੋ ਜੀ, ਚੰਡੀਗੜ੍ਹ ਬਾਈਪਾਸ ਸਾਈਡ ਆ ਗਏ ਆਪਾਂ।
ਅੱਖਾਂ ਵਿੱਚ ਪਾ ਕੇ ਜਦੋਂ ਚੱਲਦੀ ਬਰੇਟਾ
ਮੂਹਰੇ ਚੰਡੀਗੜ੍ਹ ਬਾਈਪਾਸ ਆਊਗਾ, ਦੋ ਪੁਲ ਆਉਣਗੇ ਹੁਣ।
ਕਮਾਈ ਕਾਦੀ ਮਿੱਤਰਾਂ ਨੇ
ਬਾ ਭੀੜ ਨਾ ਹੋਵੇ ਯਾਰ, ਜੇ ਜਾਮ ਲੱਗ ਗਿਆ ਚੜਾਈ ਦੇ ਚੜ੍ਹਦੇ ਨੂੰ ਔਖਾ ਹੋ ਜੂ, ਇਹਨੇ ਰੁਕਣਾ ਨਹੀਂ,
ਸੋਲਾਂ ਤੋਂ ਇਕਾਨਵੇਂ ਗੱਡੀ ਲਾਦਾ ਮਿੰਟ ਤੇ ਅੱਖਾਂ ਨੂੰ ਬੈਕ ਗੰਨੇ ਦੀ ਟਰਾਲੀ ਲੱਗੇ ਗੱਭਰੂ ਦੀ ਤੋੜ ਕੁੜੀ ਟੁੱਟੀ
ਮਗਰ ਨੂੰ ਸਿੱਟੂ। ਆਹ ਰੋਡ ਤੇ ਜਾਮ ਵੀ ਲੱਗਿਆ ਹੁੰਦਾ, ਇਹਦੇ ਪੁਲ ਦੇ ਉੱਤੇ ਜਾਮ ਲੱਗ ਜਾਂਦਾ ਕਈ ਵਾਰੀ।
ਨੀ ਮੈਂ ਤਾਨ ਵਾਂਗੂ ਐਰੀਆਂ ਤੇ ਫਿਰਾਂ ਚੜਦਾ ਏ, ਟੱਕੀਆਂ ਚ ਪੁੱਛਾਂ ਲੱਗ ਜਾਣ ਧੁੱਪ ਦੇ। ਨੀ ਮੈਂ ਤਾਨ ਵਾਂਗੂ ਐਰੀਆਂ ਤੇ ਫਿਰਾਂ ਚੜਦਾ ਏ। ਲਿਖੇ ਤੋਂ ਪੰਜਾਹ ਨਹੀਂ ਹੋਏ ਮੇਰੇ ਪੰਦਰਾਂ ਸਾਲਾਂ ਤੋਂ ਫਿਲਮ ਯਾਰ ਤੇ ਵਿਚਾਰੇ ਇੱਥੋਂ ਛੇ ਮਹੀਨੇ ਕਿਸੇ ਨਾ ਦੇ ਪਾਰ ਨਹੀਂ ਹੋਏ।
ਦੂਜੇ ਹਾਈ ਚੜਿਆ, ਪਹਿਲੇ ਹਾਈ ਉੱਤਰ ਗਿਆ।
ਸਿੱਧੂ ਮੂਸੇਵਾਲਾ
ਲੋ ਜੀ, ਫਾਈਨਲੀ ਪਟਿਆਲਾ ਦੇ ਰਾਹ ਮੁੜ ਗਏ। ਉਹਦੇ ਬਾਬਾ ਛੱਡਿਆ ਨਾ। ਓਏ ਓਏ, ਬੱਸ ਓ ਬੱਸ ਬੱਸ ਓ ਬੱਸ ਮੁੰਡਿਆ, ਬੱਸ ਬੱਸ ਬੱਸ। ਬਾ ਕਿਲੋਮੀਟਰ ਰਹਿ ਗਈ ਇੱਥੋਂ ਮਿਲ, ਕਿਲੋ ਡੇਢ ਕਿਲੋਮੀਟਰ ਆ। ਜੇ ਪਿੱਛੇ ਦੇਖਣ ਲੱਗ ਜੇ ਨਾ, ਹੌਸਲਾ ਹੀ ਘਟ ਜਾਂਦਾ। ਬਾਅਦ ਦੇਖਦੇ ਨਹੀਂ, ਸਿੱਧਾ ਹੀ ਦੱਬੀ ਆਈਦਾ। ਹੁਣ ਇੱਕ ਤਾਂ ਐਂ ਲੱਗਦਾ ਵੀ ਉੱਤੇ ਝਾੜ ਗੂ ਇਹ।
ਨੀ ਗੱਭਰੂ
ਲੋ ਜੀ, ਇਹਦਾ ਫੁੱਲ ਭਰਿਆ ਪਿਆ ਯਾਰ। ਘੋੜਾ ਲਾਈਨ ਚਲਾਉਣਾ, ਘੋੜਾ ਲਾਈਨ ਸਭ ਫੁੱਲ ਪਿਆ, ਲਾਈਨ ਚੱਲ ਰਹੀ ਆ ਹੁਣ
ਗੱਭਰੂ ਦੀ ਤੇਰੇ ਮੈਂ ਅਟੈਚਮੈਂਟ ਹੋ ਰਹੀ ਗੱਭਰੂ।
ਘੋੜਾ ਲੈਣ। ਉਹ ਸਵੇਰੇ ਕੱਲ ਨੂੰ ਵਾਰੀ ਆਊ, ਇਸ ਵੇਲੇ ਜਾ ਕੇ ਜਾਈ। ਜੇ ਰਾਤ ਨੂੰ ਖਿੱਚ ਗਈ ਮਿੱਲ ਖਾਸੇ ਗੰਨਾ, ਫਿਰ ਤਾਂ ਕੀ ਕਹਿਣਾ। ਇਹਦਾ ਫੁੱਲ ਪਿਆ ਭਾਈ, ਘੋੜਾ ਘਾੜਾ ਲੈਣ ਇਹਨਾਂ ਦਾ। ਲੋ ਜੀ, ਘੋੜਾ ਲੈਣ ਚਲਾ ਦੀ, ਘੋੜਾ ਲੈਣ। ਸ਼ਕੋਈ ਆ ਗਏ ਮਿੱਲ ਚ ਨੂੰ, ਘੋੜੇ ਲੈਣ ਚਲਾ ਦੀ ਟਰਾਲੀ। ਇਕਹੱਤਰਵੀਂ ਨਹੀਂ, ਬਹੱਤਰਵਾਂ ਨੰਬਰ ਲੱਗਿਆ ਟਰਾਲੀ ਦਾ, ਬਹੱਤਰਵਾਂ ਨੰਬਰ ਆ। ਮੈਂ ਦੇਖਦੇ ਆ, ਉੱਧਰ ਪਰਲੇ ਟਾਇਰ ਤੇ ਲਿਖਿਆ ਹੋਇਆ। ਉਹਦਾ ਭਜਾਈ ਆਇਆ ਭਰਾਵਾ। ਉਹ ਜੌਂਡੀਅਰ ਵਾਲਾ ਸਾਡੇ ਨਾਲ ਸਾਂ ਅਸੀਂ ਕੱਟਿਆ ਸੀ ਉਹ। ਬਹੱਤਰਵਾਂ ਨੰਬਰ ਆ, ਬਹੱਤਰਵਾਂ।
ਮੈਂ ਕਰਦਾ ਫਿਰ ਪੰਚਾਇਤ ਇਕੱਠੀ। ਲੱਗਦੇ ਆ ਤਾਂ ਆਪਾਂ ਪੰਚਾਇਤ ਮੂਹਰੇ ਵੀ ਸਾਰਾ ਕੁਝ ਨਿਪਟਾ ਹੀ ਦਈਏ। ਅਰੇ ਬਾਅਦ 'ਚ।
ਚੱਕੋ ਜੀ, ਮੇਨ ਗੇਟ ਤੇ ਆ ਗਿਆ ਪਰਚੀ ਫੜਨ। ਤੇ ਕੁਛ ਟਰਾਲੀਆਂ ਬਾਹਰ ਵੀ ਖੜੀਆਂ ਜਿਨ੍ਹਾਂ ਦੀ ਪਰਚੀ ਇੱਕ ਦੋ ਦਿਨ ਚ ਆ ਜਾਂਦੀ ਹੈ, ਜਿਹੜੇ ਨੇੜੇ ਦੇ ਹੋਣਗੇ ਇੱਥੇ ਮਿੱਲ ਮੂਹਰੇ ਖੜਾ ਦਿੰਦੇ ਨੇ। ਤਿੰਨ ਚਾਰ ਟਰਾਲੀਆਂ ਖੜੀਆਂ ਨੇ। ਲੋ ਜੀ, ਲੱਗਿਆ ਪੈਣ, ਵੀਡੀਓ the and ਕਰਦੇ ਹਾਂ। ਵਧੀਆ ਲੱਗੇ ਤਾਂ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕੱਲ੍ਹ ਨੂੰ ਸਵੇਰੇ।